ਕਿੱਥੇ ਵੱਜੇ ਬਾਬੇ?
ਉਹਦੇ ਵੱਜੇ ਦੰਦ ਉਹਦੇ ਕਾਜ ਦੇ। ਹਟਾ ਲਿਆ ਤਾਂ ਕਾਜ।
ਕੋਈ ਨਹੀਂ, ਠਹਿਰ ਕੇ ਲਾ। ਕੋਈ ਨਹੀਂ, ਕੋਈ ਨਹੀਂ, ਹਜੇ ਨਹੀਂ ਲਾਣਾ, ਇਹ ਨਹੀਂ ਹੈ, ਇਹ ਤਾਂ ਟੀਕਾ ਹੋਰ ਹੈ।
ਓ ਚੱਲ ਸੁਭਾਸ਼। ਮੈਂ ਛੱਡ ਆਵਾਂ ਉੱਥੇ ਤੱਕ। ਕਿੱਤਾ ਫੜਿਆ ਫੇਰ ਵੀ, ਕਿਉਂ ਜਨਾਬ?
Thank you ਜੀ ਪਿੰਡ ਵਾਲਿਓ।
ਬਹੁਤ ਬਹੁਤ ਧੰਨਵਾਦ ਸਾਰਿਆਂ
ਮੈਡਮ, ਇਹ ਵੀਡੀਓ ਰਾਹੀਂ ਕਰੋ ਜੀ ਧੰਨਵਾਦ।
ਸਾਰੇ ਪਿੰਡ ਵਾਸੀਆਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਡੀ ਲੈਪਰਡ ਫੜਨ 'ਚ ਹੈਲਪ ਕੀਤੀ ਹੈ।
ਵਾਹ ਜੀ ਵਾਹ, thank you madam ਜੀ ਤੁਹਾਡਾ ਬਹੁਤ ਬਹੁਤ ਜੀ। ਤੁਸੀਂ ਸ਼ਿਕਾਰੀ ਲੈ ਕੇ ਚੱਲੇ ਜੀ ਉਰੇ ਤੇ, ਨਹੀਂ ਤਾਂ ਬਹੁਤ।